ਜਿਹੜੇ ਲੋਕ ਕਹਿੰਦੇ ਨੇ ਨਾ ਬਾਈ ਵੀ ਇੱਥੇ ਪੰਜਾਬ ਦੇ ਵਿੱਚ ਕੰਮ ਨਹੀਂ ਮਿਲਦਾ, ਤੇ ਆਹ ਦੇਖੋ ਤੁਹਾਡੇ ਸਾਹਮਣੇ ਇੱਕ ਉਦਾਹਰਨ। ਇਹ ਦੋ ਸਕੇ ਭਰਾ ਨੇ ਤੇ ਸਾਹਮਣੇ ਬੈਠੇ ਦੇਖੋ ਅੰਬ ਕੱਟ ਰਹੇ ਨੇ। ਤੇ ਵੈਸੇ ਇਹ ਪਿੰਡਾਂ ਦੇ ਵਿੱਚ ਦੋਨੇ ਜਣੇ ਸਾਈਕਲ ਦੇ ਉੱਪਰ ਸਬਜ਼ੀ ਵੇਚਦੇ ਨੇ। ਤੇ ਦੇਖੋ ਇਹਨਾਂ ਨੇ ਕੰਮ ਨੂੰ ਆਪਣਾ ਕਿੱਤਾ ਬਣਾਇਆ ਹੋਇਆ ਤੇ ਖੁਸ਼ਹਾਲ ਜ਼ਿੰਦਗੀ ਜਿਹੜੀ ਇਹ ਦੋਨੇ ਬਤੀਤ ਕਰ ਰਹੇ ਨੇ। ਤੇ ਦੇਖੋ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜੇ ਅੰਬ ਕੱਟ ਰਹੇ ਨੇ ਤੇ ਇਹ ਕਿਹੜੀ ਕਿਸਮ ਦੇ ਅੰਬ ਨੇ ਤੇ ਇਹਨਾਂ ਦੀ ਪਹਿਚਾਣ ਕੀ ਹੈ। ਤੇ ਅੱਗੇ ਵੀਡੀਓ 'ਚ ਦੇਖੋ। ਇਹ ਰਾਮਕੇਲੇ ਅੰਬ ਦੀ ਪਛਾਣ ਕੀ ਹੁੰਦੀ ਹੈ? ਅੱਛਾ।
ਖੁਸ਼ਬੂ ਲਓ ਜੀ, ਆਪਣੀ ਸੌਂਫ
ਸੌਂਫ ਵਾਂਗੂ ਲਪਟਾ ਮਾਰਦੀ ਹੈ, ਸੌਂਫ ਸੌਂਫ ਹੁੰਦੀ ਹੈ।
ਅੱਛਾ। ਅੱਛਾ, ਸੌਂਫ ਵਾਂਗੂ ਲਪਟ ਆਊਗੀ ਜੇ ਰਾਮਕੇਲੇ ਦੀ ਇਹੀ ਪਛਾਣ ਹੈ।
ਇੱਕ ਆਹ ਚੀਜ਼ ਹੋਊ ਜਮਾ।
ਹਾਂ। ਹਾਂ।
ਆਹ ਚੀਜ਼ ਹੋਊ ਜੀ।
ਸਹੀ ਗੱਲ ਹੈ।
ਇਹਦੇ ਨਾਲ ਦਾ ਗੋਲਾ ਅੰਬ ਹੁੰਦਾ ਜੀ ਇੱਕ।
ਕੀ ਚੀਜ਼ ਹੋਊਗੀ?
ਗੋਲਾ ਅੰਬ ਵੱਜਦਾ ਜੀ ਇਹਦੇ ਨਾਲ ਵੀ, ਜਮੀ ਇਹੋ ਜਿਹਾ ਜੀ।
ਅੱਛਾ।
ਉਹ ਚ ਇਹੀ ਜਿਹੀ ਖੁਸ਼ਬੂ ਨਹੀਂ ਆਊ ਜੀ।
ਕੀ ਦੇਖਣ ਨੂੰ ਕੀ ਪਛਾਣ ਹੈ ਇਹਦੀ ਹੁਣ ਵੈਸੇ?
ਦੇਖਣ ਨੂੰ ਤਾਂ ਇਹਦੀ ਆਹੀ ਪਛਾਣ ਹੈ ਜੀ, ਇੱਧਰ ਪਾਸੇ ਚਪਟਾ ਹੋਊ ਜੀ ਜਮਾ।
ਅੱਛਾ, ਚਪਟਾ ਹੁੰਦਾ। ਆਹ ਚੀਜ਼ ਚਪਟੀ ਹੋਊ।
ਹਾਂ ਜੀ।
ਆਹ ਚੀਜ਼।
ਹਾਂ ਜੀ।
ਐਦਾਂ।
ਜਿਹੜਾ ਦੂਜਾ ਅੰਬ ਹੋਇਆ, ਗੋਲਾ ਅੰਬ ਹੋਵੇ ਸਟੱਕ ਦਾ, ਉਹਦੇ ਚੁੰਝ ਹੋਊ ਜੀ, ਇਹਦੇ ਚੁੰਝ ਨਹੀਂ ਹੈਗੀ ਉਰੇ।
ਅੱਛਾ। ਅੱਛਾ, ਚੁੰਝ ਨਹੀਂ ਹੈਗੀ।
ਇਹਦੇ ਚੁੰਝ ਨਹੀਂ ਤੋਤੇ ਵਾਂਗੂ।
ਠੀਕ ਹੈ।
ਉਹਦੇ ਚੁੰਝ ਹੋਊ।
ਅੱਛਾ, ਇਸ ਪਾਸੇ ਚੁੰਝ ਹੁੰਦੀ ਹੈ। ਅੱਛਾ, ਇਹਦੇ ਹੈ ਨਹੀਂ ਜੀ ਬਿਲਕੁਲ ਹੀ, ਠੀਕ ਹੈ।
ਇਹਦੇ ਹੈ ਨਹੀਂ ਜੀ ਬਿਲਕੁਲ। ਇਹਦੀ ਪਛਾਣ ਮੰਡੀ 'ਚ ਤੁਹਾਨੂੰ ਦੱਸ ਦਿੰਦਾ ਜੀ। ਜਾਂ ਤਾਂ ਇਹ ਆਊਗਾ ਗ੍ਰੇਡ 'ਚ। ਇਹਦਾ ਰੇਟ ਉੱਥੇ 60 ਰੁਪਏ ਤੋਂ ਘੱਟ ਨਹੀਂ ਹੋਊ ਜੀ ਮੰਡੀ 'ਚ।
ਅੱਛਾ।
ਜਿਹੜਾ ਗ੍ਰੇਟਾਂ 'ਚ ਦੂਜਾ ਹੋਇਆ, 20 ਨੂੰ ਵਿਕਦਾ ਹੋਇਆ, ਉਹਨੂੰ ਐਂ ਕਹਿੰਦੇ ਰਾਮਕੇਲਾ ਨਹੀਂ ਹੈਗਾ ਜੀ।
ਉਹ ਤਾਂ ਰਾਮਕੇਲਾ ਹੈ ਨਾ।
ਉਹ ਗੱਟਿਆਂ 'ਚ ਹੁੰਦਾ।
ਇਹ ਖਰਾਬ ਵੀ ਜਲਦੀ ਨਹੀਂ ਹੁੰਦਾ। ਇਹ ਤਾਂ ਕਿੰਨੇ ਸਾਲ ਮਰਜ਼ੀ ਰੱਖ ਲਓ ਇਹਨੂੰ ਤਾਂ ਨਾ।
ਇਹ ਪੈਂਦਾ ਵੀ ਆਈਆਂ ਜੀ, ਸੁਕਾਓ ਨਾ ਜੀ ਅੰਬ ਨੂੰ।
ਹੂੰ।
ਚੱਲ ਆਪਦੇ ਪਰਿਵਾਰ ਨੂੰ ਜਿਵੇਂ ਲੱਗਦਾ ਵੀ ਨਹੀਂ ਪੈਂਦਾ।
ਬਿਲਕੁਲ, ਬਿਲਕੁਲ। ਕਿੱਥੋਂ ਤੁਸੀਂ, ਇੱਥੋਂ ਭਿੱਖੀ ਤੋਂ ਹੀ ਹੋ?
ਖੀਵਾ ਜੀ ਵੱਡਾ।
ਵੱਡਾ ਖੀਵਾ।
ਵੱਡੇ ਖੀਵੇ ਤੋਂ ਹੈ।
ਠੀਕ ਹੈ।
ਮੋਟਰਸਾਈਕਲ ਵਾਲਾ ਮੁੰਡਾ ਨਹੀਂ ਜੀਵਨ?
ਹਾਂ, ਹਾਂ, ਹਾਂ।
ਉਹ ਮੇਰੀ ਮਾਸੀ ਦਾ ਮੁੰਡਾ ਜੀ।
ਠੀਕ ਹੈ। ਅੱਛਾ, ਤੁਸੀਂ ਊਂ ਸਬਜ਼ੀ ਦਾ ਕੰਮ ਕਰਦੇ ਹੋ ਫਿਰ?
ਅਸੀਂ ਸਬਜ਼ੀ ਦਾ ਕੰਮ ਕਰਦੇ ਹਾਂ।
ਅੱਛਾ, ਇਹਨਾਂ ਦਿਨਾਂ 'ਚ ਅੰਬ ਲਾ ਲਏ।
ਸਾਰਾ ਕੁਛ ਲੈ ਕੇ ਆਉਂਦਾ ਭਾਈ।
ਠੀਕ ਹੈ।
ਸਿਆਲ 'ਚ ਟੋਕਰੇ ਬਣਾਉਂਦੇ।
ਅਮਰੂਦ ਬਥੇਰੇ।
ਅੱਛਾ, ਸਿਆਲ 'ਚ ਟੋਕਰੇ ਬਣਾਉਣੇ ਹੋ। ਪੂਰੀ ਮਿਹਨਤ ਕਸ਼ ਲੋਕ ਹੋ ਫਿਰ ਤਾਂ।
ਇਹ ਅਮਰੂਦ ਵਿਕਦਾ ਜੀ, ਇਹ ਸਿੱਖਿਆ ਨਹੀਂ ਕੰਮ।
ਅੱਛਾ।
ਭਾਈ ਆ ਵੀ ਮੇਰਾ।
ਅੱਛਾ, ਤੁਸੀਂ ਭਰਾ ਹੋ ਦੋਨੇ ਤੁਸੀਂ?
ਪਹਿਲਾਂ ਵੇਚਦਾ ਹੁੰਦਾ ਸੀ।
ਅੱਛਾ, ਸਕੇ ਭਰਾ ਹੋ। ਕਿਆ ਗੱਲ ਆ ਵੀ, ਮਿਹਨਤ ਕਰਦੇ ਹੋ ਨਾ, ਬਹੁਤ ਚੰਗੀ ਗੱਲ ਹੈ ਜੀ।
ਲਿਆਓ ਮਾਤਾ ਪੰਡ।
5 ਕਿਲੋ ਹੋ ਗਏ?
ਹਾਂ, ਨਾ ਤਾਂ 2.5 ਕਿਲੋ ਹੋਏ ਜੀ।
ਅੱਛਾ, 2.5 ਕਿਲੋ ਰਹੇ।
ਹਾਂ। ਇਹਦਾ ਫਲਾ ਬਹੁਤ ਆ 2.5 ਕਿਲੋ ਦਾ, ਦੇਖੋ।
ਫਲਾ ਫਲਾ ਤਾਂ ਬਹੁਤ।
ਮੇਰੀ ਫਾੜੀ ਹੈ ਨਹੀਂ।